ਅੰਮ੍ਰਿਤਸਰ ਬਾਈਪਾਸ ਅਟਾਰੀ ਰੋਡ ਨੂੰ ਜਾਣ ਵਾਲੀ ਸੜਕ ਉੱਪਰ ਕਈ ਸਾਲਾਂ ਤੋਂ ਭਾਰੀ ਜਾਮ ਲੱਗ ਰਿਹਾ ਹੈ, ਜਿਸ ਕਰਕੇ ਉੱਥੋਂ ਗੁਜ਼ਰਨ ਵਾਲੇ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਕਿਹਾ ਕਿ ਇਸ ਸੜਕ ਉੱਪਰ ਹਮੇਸ਼ਾ ਹੀ ਜਾਮ ਲੱਗਾ ਰਹਿੰਦਾ ਹੈ, ਜਿਸ ਕਰਕੇ ਉਹ ਕਈ-ਕਈ ਘੰਟੇ ਜਾਮ ਵਿੱਚ ਫਸ ਜਾਂਦੇ ਹਨ ਅਤੇ ਆਪਣੇ ਜ਼ਰੂਰੀ ਕੰਮਾਂ ਵਾਸਤੇ ਜਾਣ ਲਈ ਬਹੁਤ ਲੇਟ ਵੀ ਹੋ ਜਾਂਦੇ ਹਨ, ਜਿਸ ਕਰਕੇ ਇਸ ਰਸਤੇ ਤੋਂ ਜਾਣ ਲੱਗਿਆਂ ਲੋਕ ਕੰਨੀ ਕਤਰਾਉਂਦੇ ਹਨ। ਪਰ ਕਿਤੇ ਨਾ ਕਿਤੇ ਮਜਬੂਰੀ ਵਸ ਉਹਨਾਂ ਨੂੰ ਜਦੋਂ ਇਸ ਰਸਤੇ ਤੋਂ ਗੁਜ਼ਰਨਾ ਪੈਂਦਾ ਹੈ ਤਾਂ ਕਈ-ਕਈ ਘੰਟੇ ਟ੍ਰੈਫਿਕ ਦੇ ਵਿੱਚ ਫਸੇ ਰਹਿਣ ਕਰਕੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੁੰਦਾ ਹੈ ਤੇ ਟਾਈਮ ਵੀ ਖਰਾਬ ਹੁੰਦਾ ਹੈ। ਇਹਨਾਂ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇੱਥੇ ਲੱਗ ਰਹੇ ਜਾਮ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਫਾਸਟਵੇ ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤੁਹਾਨੂੰ ਅੱਜ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਅਟਾਰੀ ਰੋਡ ਪਠਾਨਕੋਟ ਹਾਈਵੇ ਨੂੰ, ਜਿੱਥੇ ਕਿ ਲਗਾਤਾਰ ਕਈ ਸਾਲਾਂ ਤੋਂ ਇੰਨਾ ਜ਼ਿਆਦਾ ਜਾਮ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਅਹਿਮ ਲੋੜਾਂ ਨੂੰ ਪੂਰੀਆਂ ਕਰਨ ਲਈ ਜਦੋਂ ਲੋਕ ਆਪਣੇ ਵਹੀਕਲਾਂ 'ਤੇ ਜਾਂਦੇ ਹਨ ਤਾਂ ਉਹਨਾਂ ਨੂੰ ਕਈ ਕਈ ਘੰਟੇ ਉਹਨਾਂ ਨੂੰ ਇੱਥੇ ਜ- ਜਾਮ ਦੇ ਵਿੱਚ ਫਸੇ ਰਹਿਣਾ ਪੈਂਦਾ ਹੈ ਤੇ ਉਹ ਕਿਤੇ ਨਾ ਕਿਤੇ ਲੋਕ ਬਹੁਤ ਪਰੇਸ਼ਾਨ ਹਨ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਆਰਮੀ ਦੀਆਂ ਗੱਡੀਆਂ ਵੀ ਜਾ ਰਹੀਆਂ ਵਾ, ਪਰ ਇਹ ਵੀ ਵੇਖੋ ਤੁਸੀਂ ਕਿੰਨੀ ਸਲੋ ਸਪੀਡ ਨਾਲ ਜਾ ਰਹੀਆਂ, ਕਿਉਂਕਿ ਇਹ ਜਾਮ ਬੜੇ ਚਿਰ ਤੋਂ ਇੱਥੇ ਲੱਗਾ ਹੈ ਤੇ ਨਿੱਤ ਇਹ ਜਾਮ ਰਹਿੰਦਾ ਹੈ ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕਿਉਂ ਨਹੀਂ? ਕਿਉਂਕਿ ਇੱਥੇ ਇੱਕ ਹਾਈਵੇ ਦੇ ਦਾ ਉੱਪਰ ਪੁਲ ਵੀ ਬਣ ਰਿਹਾ ਹੈ ਤੇ ਉਹਦੇ ਕਰਕੇ ਵੀ ਟ੍ਰੈਫਿਕ ਬਹੁਤ ਜਾਮ ਰਹਿੰਦੀ ਹੈ। ਅਸੀਂ ਗੱਲਬਾਤ ਕਰਾਂਗੇ ਇੱਕ ਨੌਜਵਾਨ ਨਾਲ ਜਿਹੜੇ ਕਿ ਇੱਥੇ ਟ੍ਰੈਫਿਕ ਵਿੱਚ ਫਸੇ ਹੋਏ ਹਨ ਤੇ ਉਹ ਕੀ ਕਹਿਣਾ ਚਾਹੁਣਗੇ। ਹਾਂਜੀ ਭਾਜੀ।
ਹਾਂਜੀ ਭਾਈ, ਵਾਕਿਆ ਜੀ ਇਹ ਜਾਮ ਵਾਕਿਆ ਇੱਥੇ ਰੋਜ਼ ਦਿਹਾੜੀ ਬੜਾ ਬੁਰਾ ਹਾਲ ਆ। ਲੋਕ ਬਹੁਤ ਪਰੇਸ਼ਾਨ ਹੁੰਦੇ ਆ ਇੱਥੋਂ ਲੰਘਣ ਵਾਲੇ। ਹੁਣ ਜਿੱਦਾਂ ਕੋਈ ਬਾਹਰੋਂ ਕੋਈ ਯਾਤਰੂ ਆਉਂਦਾ, ਕਿਸੇ ਨੇ ਵਾਹਗਾ ਬਾਰਡਰ ਜਾਣਾ ਹੋਵੇ, ਉਹਨਾਂ ਦੀ ਦਿਹਾੜੀ ਦਿਹਾੜੀ ਭਾਜੀ ਇੱਥੇ ਹੀ ਲੱਗ ਜਾਂਦੀ ਹੈ ਲੰਘਦਿਆਂ। ਇਹ ਹੈ ਕਿ ਸਰਕਾਰ ਆਪਣਾ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਿਹਾ ਹੈ ਕਿ ਇਹ ਕਾਫੀ ਦੇਰ ਤੋਂ ਲੰਮਾ ਕੰਮ ਚੱਲਦਾ ਪਿਆ ਆ ਅਤੇ ਦੁਨੀਆ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਪਈ ਆ। ਮੈਂ ਤਾਂ ਇਹੋ ਸਰਕਾਰ ਨੂੰ ਕਹਾਂਗਾ ਵੀ ਜਲਦੀ ਜਲਦੀ ਸਾਡਾ ਇਹ ਪੁਲ ਬਣਾਇਆ ਜਾਵੇ। ਉਹ ਇਹ ਬਹੁਤ ਐਕਸੀਡੈਂਟ ਵੀ ਹੁੰਦੇ ਆ, ਬਹੁਤ ਦੁਨੀਆ ਪਰੇਸ਼ਾਨ ਹੁੰਦੀ ਆ ਅਤੇ ਇਹ ਹੈ ਕਿ ਮੇਰੀ ਇਹੋ ਹੀ ਹੈਗੀ ਆ ਕਿ ਕੰਮ ਛੇਤੀ ਤੋਂ ਛੇਤੀ ਜਲਦੀ ਹੋਵੇ ਕੰਮ ਇਹ।
ਭਾਈ, ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ।
ਇਹ ਸਨ ਸਰਦਾਰ ਬਲਵਿੰਦਰ ਸਿੰਘ, ਜਿਹੜੇ ਕਿ ਟ੍ਰੈਫਿਕ ਦੇ ਵਿੱਚ ਖੁਦ ਬੜੇ ਚਿਰ ਤੋਂ ਫਸੇ ਹੋਏ ਸਨ ਤੇ ਕਿਤੇ ਨਾ ਕਿਤੇ ਇਹਨਾਂ ਦਾ ਮਨ ਵੀ ਬਹੁਤ ਪਰੇਸ਼ਾਨ ਸੀ ਤੇ ਇਹ ਆਪਣੇ ਮਨ ਦਾ ਉਬਾਲ ਕੱਢਣਾ ਚਾਹੁੰਦੇ ਸਨ। ਫਿਰ ਵੀ ਇਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਸ ਰੋਡ ਨੂੰ ਜਲਦੀ ਜਲਦੀ ਇੱਥੇ ਜੋ ਵੀ ਜਿਸ ਵਜ੍ਹਾ ਕਰਕੇ ਵੀ ਇਸ ਰੋਡ ਤੇ ਜਾਮ ਲੱਗਦੇ ਹਨ, ਉਸ ਤੋਂ ਸਾਨੂੰ ਨਿਜਾਤ ਦ- ਦਵਾਈ ਜਾਵੇ, ਛੁਟਕਾਰਾ ਦਵਾਇਆ ਜਾਵੇ, ਤਾਂ ਜੋ ਅਸੀਂ ਟਾਈਮ ਸਿਰ ਆਪਣੇ ਮੁਕਾਮ ਤੇ ਪਹੁੰਚ ਕੇ ਆਪਣੇ ਕੰਮਕਾਰ ਕਰ ਸਕੀਏ। ਫਾਸਟਵੇ ਚੈਨਲ ਤੋਂ ਆਪਣੇ ਸਹਿਯੋਗੀ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।